ਤੇ ਉਦੋਂ ਇਹ ਅੱਜ ਕੱਲ੍ਹ ਇਹ ਵਾਲਾਂ ਤੇ ਲੱਗਦਾ, ਠੀਕ ਹੈ, ਇਹ ਵਾਲਾਂ ਤੇ ਲਵਾਉਂਦੇ ਆ ਤੇ ਇਹ
ਸਰ, ਮੇਰਾ ਨਾਮ ਕੇਸ਼ਵ ਹੈ, ਮੈਂ ਹੈਂਡੀਕ੍ਰਾਫਟ ਪ੍ਰਮੋਸ਼ਨ ਆਫੀਸਰ ਹਾਂ। ਮੈਂ Office of Development Commissioner Handicraft, Government of India, Ministry of Textile ਤੋਂ ਅੱਜ ਇੱਥੇ craft awareness demonstration cum awareness program ਇੱਥੇ ਬੱਚਿਆਂ ਲਈ ਇਹ ਸ਼੍ਰੀ ਚੈਤਨਿਆ ਸਕੂਲ ਵਿੱਚ, ਸ਼੍ਰੀ ਚੈਤਨਿਆ ਟੈਕਨੋ ਸਕੂਲ ਵਿੱਚ ਲੈ ਕੇ ਆਏ ਹਾਂ। ਇਸ ਵਿੱਚ ਅਸੀਂ ਬੱਚਿਆਂ ਨੂੰ ਜੋ ਸਾਡੇ ਹੈਂਡੀਕ੍ਰਾਫਟ, ਹੱਥ ਨਾਲ ਬਣੇ ਹੋਏ ਸਮਾਨਾਂ ਦੀ ਅਵੇਅਰਨੈਸ ਕਮ ਡੈਮੋਨਸਟ੍ਰੇਸ਼ਨ ਉਹਨਾਂ ਨੂੰ ਦੇ ਰਹੇ ਹਾਂ। ਸਰ, ਇਸ ਵਿੱਚ ਟੋਟਲ ਚਾਰ ਕਰਾਫਟ ਸਾਡੇ ਕੋਲ ਹੈ, ਚਾਰ ਮਾਸਟਰ ਕਰਾਫਟ ਪਰਸਨ ਆਏ ਹੈ, ਜਿਨ੍ਹਾਂ ਦਾ ਆਣਾ ਜਾਣਾ ਵੀ ਸਾਰੇ ਭਾਰਤ ਸਰਕਾਰ ਵੱਲੋਂ ਸਪਾਂਸਰਡ ਹੈ। ਉਸ ਵਿੱਚ ਜੁੱਤੀ, ਫੁਲਕਾਰੀ, ਨਾਲਾ ਪਰਾਂਦਾ ਤੇ ਜਵੈਲਰੀ, ਇਹ ਬੱਚਿਆਂ ਨੂੰ ਡੈਮੋਨਸਟ੍ਰੇਟ ਕਰਕੇ ਉਹਨਾਂ ਨੂੰ ਸਿਖਾਇਆ ਜਾਏਗਾ, ਉਹਨਾਂ ਨੂੰ ਅਵੇਅਰਨੈਸ ਦਿੱਤੀ ਜਾਏਗੀ ਇਹ ਕਰਾਫਟ ਇਸ ਤਰੀਕੇ ਨਾਲ ਬਣੇ ਜਾਂਦੇ ਹੈ। ਸਰ, ਟੋਟਲ ਪੰਜਾਬ ਵਿੱਚ ਜੋ ਸੈਂਕਸ਼ਨ ਹੋਈ ਸੀ ਸਾਨੂੰ ਨੌ ਜ਼ਿਲ੍ਹਿਆਂ ਵਿੱਚ ਸੈਂਕਸ਼ਨ ਹੋਈ ਸੀ, ਜਿਸ ਵਿੱਚ ਬਰਨਾਲਾ ਵੀ ਇੱਕ ਹੈ ਸਰ। ਸਰ, ਇਹਦਾ ਇੱਕ ਅਪਰੀਸੀਏਸ਼ਨ ਸਰਟੀਫਿਕੇਟ ਲਾਸਟ ਵਿੱਚ ਮਿਲੇਗਾ ਜਦ ਸਕਸੈਸਫੁਲੀ ਇਹ ਪ੍ਰੋਗਰਾਮ ਕੰਡਕਟ ਹੋ ਗਿਆ। ਸਰ ਦੇਖੋ, ਹੈਂਡੀਕ੍ਰਾਫਟ ਇੱਕ ਇਹੋ ਜਿਹੀ, ਪੁਰਾਣੇ ਟਾਈਮ ਵਿੱਚ ਤੁਸੀਂ ਦੇਖੋਗੇ ਲੋਕ ਮਿੱਟੀ ਦੇ ਘੜੇ ਬਣਾਉਂਦੇ ਹੁੰਦੇ ਸੀਗੇ, ਜਵੈਲਰੀ ਵਗੈਰਾ ਬਣਾਉਂਦੇ ਹੁੰਦੇ, ਸਾਰੇ ਹੱਥ ਨਾਲ ਚੀਜ਼ ਹੁੰਦੀ ਸੀ। ਫੁਲਕਾਰੀ ਪੰਜਾਬ ਦਾ ਇੱਕ GI craft ਵਿੱਚ ਆਉਂਦਾ, ਜਿਹਨੂੰ ਲੋਕ ਪਹਿਚਾਣਦੇ ਆ। ਪੂਰੇ ਭਾਰਤ ਵਿੱਚ ਜੇਕਰ ਜਾਣਿਆ ਜਾਂਦਾ ਕਿ ਫੁਲਕਾਰੀ ਕੀ ਮਿਲਦੀ ਹੈ, ਉਹ ਪੰਜਾਬ ਵਿੱਚ ਮਿਲਦੇ ਆ। ਹੁਣ ਉਹ ਚੀਜ਼ਾਂ ਸਰ ਲੁਪਤ ਹੋ ਰਹੀਆਂ, ਉਹ ਸਾਰੀ ਚੀਜ਼ਾਂ ਹੁਣ ਗਾਇਬ ਹੋ ਰਹੀ ਹੈ। ਉਸ ਨੂੰ ਬਚਾਉਣ ਵਾਸਤੇ ਸਰ ਸਰਕਾਰ ਇਹ ਅਲੱਗ-ਅਲੱਗ ਵੱਖ-ਵੱਖ ਉਪਰਾਲਾ ਕਰਦਾ, ਜਿਸ ਵਿੱਚੋਂ ਸਰ ਇਹ ਵੀ craft demonstration cum awareness program ਇਹਨਾਂ ਵਿੱਚੋਂ ਇੱਕ ਹੈ ਸਰ। ਇਹ ਸਰ ਟੋਟਲ ਨੌ ਡਿਸਟ੍ਰਿਕਟਸ 'ਚ ਲੱਗ ਚੁੱਕਿਆ ਹੈ, ਜਿਵੇਂ ਸਰ ਬਰਨਾਲਾ ਹੋ ਗਿਆ ਸਰ, ਲੁਧਿਆਣਾ ਹੋ ਗਿਆ ਸਰ, ਮਾਨਸਾ ਹੋ ਗਿਆ, ਇਹਨਾਂ ਜਗ੍ਹਾ 'ਚ ਲੱਗ ਚੁੱਕਿਆ ਸਰ। ਸਰ, ਟੋਟਲ ਸਾਡੇ 72 ਪਲੱਸ ਕਰਾਫਟ ਹੈ। ਜਿਵੇਂ ਤਾਂ ਸਰ ਇੱਥੇ ਆਪਣੇ ਪੰਜਾਬ ਵਿੱਚ ਫੁਲਕਾਰੀ ਹੋ ਗਈ, ਜੁੱਤੀ ਹੋ ਗਈ, ਵੁੱਡ ਐਨਗ੍ਰੇਵਿੰਗ ਹੋ ਗਈ, ਟੁਆਇਜ਼ ਹੋ ਗਏ, ਇੱਥੋਂ ਦੇ ਮਸ਼ਹੂਰ। ਅਗਰ ਤੁਸੀਂ ਸਰ ਪੂਰਾ ਆਲ ਓਵਰ ਇੰਡੀਆ ਨੂੰ ਤੁਸੀਂ ਜਾਓਗੇ, ਸਾਊਥ ਇੰਡੀਆ ਵਿੱਚ ਸਰ, ਸਾਊਥ ਇੰਡੀਆ ਜਾਓਗੇ, ਸੈਂਟਰ ਜਾਓਗੇ, ਨਾਰਥ ਈਸਟ ਜਾਓਗੇ, ਉਸ ਵਿੱਚ sir cane and bamboo craft ਹੈ। ਐਂਡ ਤੁਸੀਂ ਪਿੱਤਲ ਐਨਗ੍ਰੇਵਿੰਗ ਵੀ ਸੁਣਿਆ ਹੋਏਗਾ, ਮੁਰਾਦਾਬਾਦ ਦਾ, ਉਹ ਸਾਰਾ ਸਰ ਹੈਂਡੀਕ੍ਰਾਫਟ ਦੇ ਵਿੱਚ ਆਉਂਦਾ ਹੈ। ਈਵਨ ਤੁਸੀਂ ਸਰ ਐਗਰੀਕਲਚਰ ਤੋਂ ਬਾਅਦ ਜਿਹੜਾ ਸਰ ਜ਼ਿਆਦਾ ਰੈਵਨਿਊ ਜਨਰੇਟ ਕਰ ਰਿਹਾ, ਉਹ ਹੈਂਡੀਕ੍ਰਾਫਟ ਸੈਕਟਰ ਹੈ। ਪਰ ਇਹ ਸਰ ਕੀ ਹੈ, ਹੁਣ ਇਹਨਾਂ ਹੱਥ ਦਾ ਕੰਮ ਖਤਮ ਹੋ ਰਿਹਾ, ਲੋਕ ਮਸ਼ੀਨੀ ਉਸ ਤੇ ਜਾ ਰਹੇ ਆ, ਮਸ਼ੀਨੀਕਰਨ ਤੇ ਜਾ ਰਹੇ ਆ। ਉਸ ਨੂੰ ਅਸੀਂ ਹੱਥ ਦੇ ਕੰਮਾਂ ਨੂੰ, ਜਿਹੜੇ ਕਾਰੀਗਰ, ਉਹਨਾਂ ਨੂੰ ਬਚਾਉਣ ਵਾਸਤੇ, ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਸਰਕਾਰ ਵੱਖ-ਵੱਖ ਸਕੀਮਾਂ ਲਾਂਚ ਕੀਤੀ ਹੋਈ ਕੇਂਦਰ ਸਰਕਾਰ ਵੱਲੋਂ, ਮਿਨਿਸਟਰੀ ਆਫ ਟੈਕਸਟਾਈਲ ਵੱਲੋਂ। ਉਹਨਾਂ ਵਿੱਚੋਂ ਅਸੀਂ ਛੋਟੇ ਛੋਟੇ ਜਵਾਕਾਂ ਨੂੰ ਇਹ ਦੱਸ ਰਹੇ ਹਾਂ ਕਿ ਇਹ ਤੁਹਾਡੇ ਇੱਕ ਸਾਡਾ ਇਹ ਪਹਿਲਾ ਕਰਾਫਟ ਹੈ, ਸਾਡਾ ਪ੍ਰਾਚੀਨ ਕਰਾਫਟ ਹੈ। ਅਸੀਂ ਉਹਨਾਂ ਨੂੰ ਮਰਨ ਜਵਾਕਾਂ ਤੋਂ ਹੀ ਅਸੀਂ ਉਹਨਾਂ ਨੂੰ ਬੇਸ ਬਣਾਉਣਾ ਚਾਹ ਰਹੇ ਹਾਂ।
ਮੇਰਾ ਨਾਮ ਵੀਰਪਾਲ ਕੌਰ ਹੈ, ਮੈਂ ਬਠਿੰਡੇ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ ਅਤੇ ਅਸੀਂ ਮਤਲਬ ਕਿ ਜਿਹੜੀਆਂ ਵੀ ਪੰਜਾਬ ਦੇ ਵਿੱਚ ਚੀਜ਼ਾਂ ਅਲੋਪ ਹੋ ਰਹੀਆਂ, ਉਹ ਅਸੀਂ ਮੁੜ ਤੋਂ ਲਿਆਉਣ ਦੀ ਸਾਡੀ ਛੋਟੀ ਜਿਹੀ ਕੋਸ਼ਿਸ਼ ਆ ਅਤੇ ਅਸੀਂ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਇਹ ਛੋਟੇ ਛੋਟੇ ਬੱਚਿਆਂ ਨੂੰ ਮਤਲਬ ਕਿ ਮੁੜ ਤੋਂ ਆਪਣਾ ਵਿਰਸਾ ਦਿਖਾਉਂਦੇ ਹਾਂ। ਜਦੋਂ ਵੀ ਅਸੀਂ ਸਕੂਲ ਦੇ ਵਿੱਚ ਕੋਈ ਵੀ ਮਤਲਬ ਕਿ ਆਪਦੀ ਜਿਹੜਾ ਅਸੀਂ ਹੈਂਡਕ੍ਰਾਫਟ ਦਾ ਕੰਮ ਕਰਦੇ ਹਾਂ, ਜਿਹੜੇ ਸਾਡੇ ਨਾਲੇ ਪਰਾਂਦੇ ਆ ਅਤੇ ਸਾਡੀਆਂ ਪਹਿਲਾਂ ਛਿੱਕੂ ਕਹਿ ਦਿੰਦੇ ਸੀ, ਜਿਹੜੀਆਂ ਬਹੁਤ ਪੁਰਾਣੇ ਸਮੇਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ, ਉਹ ਅਸੀਂ ਜਦੋਂ ਬੱਚਿਆਂ ਨੂੰ ਦੱਸਦੇ ਹਾਂ, ਮਤਲਬ ਕਿ ਪੱਖੀਆਂ ਦਾ ਵੀ ਸਾਡਾ ਹੈਗਾ ਸੀਗਾ, ਪੱਖੀਆਂ ਦਾ ਕੰਮ ਵੀ, ਨਾਲਾ ਪਰਾਂਦਾ, ਜਦੋਂ ਅਸੀਂ ਬੱਚਿਆਂ ਨੂੰ ਇਹ ਦਿਖਾਉਂਦੇ ਵੀ ਆ, ਬੱਚੇ ਪਹਿਲੀ ਮਤਲਬ ਕਿ ਦੇਖ ਕੇ ਸਾਡੀ ਚੀਜ਼ ਵਾਓ ਕਹਿੰਦੇ ਆ ਵੀ ਕਿੰਨਾ ਸੋਹਣਾ। ਫਿਰ ਉਹ ਕਹਿ ਦਿੰਦੇ ਵੀ ਹਾਂ, ਇਹ ਤੁਸੀਂ ਹੱਥ ਨਾਲ ਤਿਆਰ ਕੀਤਾ ਕੀ ਇਹ? ਫਿਰ ਜਦੋਂ ਅਸੀਂ ਬੱਚਿਆਂ ਨੂੰ ਦੱਸਦੇ ਵੀ ਹਾਂ, ਸਾਡਾ ਇਹ ਹੱਥ ਨਾਲ ਤਿਆਰ ਕੀਤਾ ਹੋਇਆ, ਤਾਂ ਉਹ ਬਹੁਤ ਖੁਸ਼ ਹੁੰਦੇ ਆ ਅਤੇ ਉਹਨਾਂ ਦੇ ਵਿੱਚ ਚਾਹਤ ਵੀ ਹੁੰਦੀ ਹੈ ਵੀ ਅਸੀਂ ਇਹ ਚੀਜ਼ ਸਿੱਖੀਏ ਜਲਦੀ ਜਲਦੀ। ਕੱਲ੍ਹ ਫਿਫਥ ਕਲਾਸ ਦੇ ਸੀਗੇ ਬੱਚੇ, ਉਹਨਾਂ ਨੂੰ ਬੜੇ ਐਕਸਾਈਟਿਡ ਸੀਗੇ ਉਹ ਸਿੱਖਣ ਵਾਸਤੇ ਵੀ ਅਸੀਂ ਫਟਾਫਟ ਸਿੱਖੀਏ, ਉਹਨਾਂ ਤੋਂ ਬੈਠ ਨਹੀਂ ਸੀ ਹੋ ਰਿਹਾ।
ਤੇ ਮੈਮ, ਅੱਜ ਕੀ ਕੀ ਸਿਖਾ ਰਹੇ ਹੋ?
ਅਸੀਂ ਇਹਦੇ ਵਿੱਚ ਆਪਣਾ ਪੰਜਾਬ ਦੀਆਂ ਜੋ ਪ੍ਰਚਲਿਤ ਹੈਗਾ ਫੁਲਕਾਰੀ, ਨਾਲਾ ਪਰਾਂਦਾ ਅਤੇ ਜੁੱਤੀ, ਜਵੈਲਰੀ। ਅਸੀਂ ਚਾਰ ਆਏ ਹੋਏ ਹਾਂ ਟ੍ਰੇਨ ਦੇ ਇੱਥੇ ਅਤੇ ਅਸੀਂ ਬੱਚਿਆਂ ਨੂੰ ਇਹ ਦੱਸ ਰਹੇ ਹਾਂ, ਉਹਨਾਂ ਨੂੰ ਸਮਝਾ ਰਹੇ ਹਾਂ, ਉਹ ਵੀ ਇਹ ਚੀਜ਼ਾਂ ਬਣਾ ਕੇ ਬਹੁਤ ਖੁਸ਼ ਹੋ ਰਹੇ ਆ ਅਤੇ ਅਸੀਂ ਬਸ ਸਰਕਾਰ ਸਾਡਾ ਬਹੁਤ ਸਾਥ ਦੇ ਰਹੀ ਹੈ ਜੀ ਇਹਦੇ ਵਿੱਚ, ਮਤਲਬ ਕਿ ਅਸੀਂ ਆਪਦੀਆਂ ਚੀਜ਼ਾਂ ਜਿਹੜੀਆਂ ਵੀ ਅਲੋਪ ਹੋ ਗਈਆਂ ਸੀਗੀਆਂ, ਉਹ ਸਾਨੂੰ ਇਹਨਾਂ ਦੇ ਜ਼ਰੀਏ ਅੱਗੇ ਵਧਣ ਦਾ ਅਤੇ ਸਾਡੇ ਮਤਲਬ ਕਿ ਕੰਮ ਦਾ ਇੱਕ ਬਣ ਰਿਹਾ। ਪੰਜਾਬ ਸਰਕਾਰ ਵੱਲੋਂ ਕਰਨਾ ਚਾਹੀਦਾ ਜੀ। ਅਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਵੀ ਜੋ ਕੇਂਦਰ ਸਰਕਾਰ ਸਾਡਾ ਸਾਥ ਦੇ ਰਹੀ ਹੈ, ਪੰਜਾਬ ਸਰਕਾਰ ਵੀ ਸਾਡਾ ਸਾਥ ਦੇਵੇ ਅਤੇ ਅਸੀਂ ਆਪਣਾ ਜਿਹੜਾ ਪੰਜਾਬ ਦੇ ਵਿੱਚੋਂ ਅਲੋਪ ਹੋ ਰਹੀਆਂ ਚੀਜ਼ਾਂ, ਉਹਨਾਂ ਨੂੰ ਅੱਗੇ ਲੈ ਕੇ ਆਈਏ। ਅਤੇ ਬਸ ਪੰਜਾਬ ਸਰਕਾਰ ਨੂੰ ਵੀ ਸਾਡੀ ਇਹ ਬੇਨਤੀ ਹੈ ਅਤੇ ਕੇਂਦਰ ਸਰਕਾਰ ਵੱਲੋਂ ਜੋ ਵੀ ਸਾਨੂੰ ਭੱਤਾ ਮਿਲਦਾ ਇਹਦੇ ਵਿੱਚ TA DA, ਅਤੇ ਉਹ ਸਾਨੂੰ ਬਹੁਤ ਵਧੀਆ ਦਿੰਦੇ ਆ ਅਤੇ ਇਹਦੇ ਨਾਲ ਮਤਲਬ ਕਿ ਅਸੀਂ ਆਪਦਾ ਘਰ ਦਾ ਰੁਜ਼ਗਾਰ ਵੀ ਅਤੇ ਅਸੀਂ ਆਪਦੇ ਹਸਬੈਂਡ ਨਾਲ ਵੀ ਮੋਢੇ 'ਤੇ ਮੋਢਾ ਨਾਲ ਜੋੜ ਕੇ ਚੱਲ ਰਹੇ ਹਾਂ ਜੀ।
ਖੁਸ਼ੀ ਕਿੰਨੀ ਕੁ ਮਿਲਦੀ ਹੁਣ ਬੱਚੇ?
ਖੁਸ਼ੀ ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਜੀ, ਜਦੋਂ ਵੀ ਮੈਂ ਮਤਲਬ ਕਿ ਬੱਚਿਆਂ ਨੂੰ ਸਿਖਾਉਂਦੀ ਹਾਂ ਅਤੇ ਬੱਚੇ ਚਹੇਤੇ ਵੀ ਮੇਰੇ ਪਤਾ ਨਹੀਂ ਕਿਉਂ ਬਹੁਤ ਬਣ ਜਾਂਦੇ ਆ ਵੀ ਮੇਰੇ ਕੋਲ ਐਂ ਕਹਿੰਦੇ ਵੀ ਹਾਂ ਮੈਮ, ਸਾਨੂੰ ਇਹ ਚੀਜ਼ ਦੱਸੋ, ਅਸੀਂ ਸਿੱਖਾਂਗੇ। ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਮੈਂ ਆਪਦੀ ਚੀਜ਼ ਨੂੰ ਅੱਗੇ ਲੈ ਕੇ ਆਉਂਦੀ ਹਾਂ ਅਤੇ ਬੱਚੇ ਉਹ ਚੀਜ਼ ਬਹੁਤ ਇੰਟਰਸਟ ਲੈ ਕੇ ਸਿੱਖਦੇ ਆ ਜੀ।
Anila Joshi is the principal of Sri Chaitanya.
There the person which who has come over here, and he is from the Ministry of Textile. So I just want to tell one thing, and that is the requirement of the whole of the society. In that society, the line is there, the thing of beauty is joy forever. Whichsoever things he is going to present it by his, I mean, person, those he has brought, all the persons are be qualified in an ancient technology, whatever they have provided them. ਇਹਨੂੰ ਚੰਗੀ ਤਰ੍ਹਾਂ ਪੰਜਾਬੀ 'ਚ ਜਿਸ ਤਰ੍ਹਾਂ ਮੈਂ ਸਮਝਾਉਣਾ ਚਾਹੂੰਗੀ, ਉਹ ਇਹ ਹੈ ਕਿ ਪੁਰਾਣਾ ਜਿਹੜਾ ਕਲਚਰ ਹੈ, ਉਸ ਕਲਚਰ ਨੂੰ ਜਿਹੜਾ ਲੁਪਤ ਹੋ ਗਿਆ ਹੈ, ਜਿਹੜਾ ਹੁਣ ਪੰਜਾਬ 'ਚ ਨਹੀਂ ਹੈ। ਆਪਾਂ ਕਿੰਨੇ ਵੀ ਅੱਗੇ ਵੱਧ ਜਾਈਏ, ਚਾਹੇ ਆਪਾਂ ਇੰਗਲਿਸ਼ ਬੋਲੀਏ, ਚਾਹੇ ਆਪਾਂ ਫੋਰਨ 'ਚ ਜਾਈਏ, ਲੇਕਿਨ ਆਪਣੀ ਜਿਹੜੀ ਮੇਨ ਚੀਜ਼ ਹੈ, ਉਸ ਚੀਜ਼ ਤੇ ਫੋਕਸ ਹਟ ਰਿਹਾ ਹੈ। ਉਸ ਫੋਕਸ ਨੂੰ ਕੇਂਦਰੀ ਸਰਕਾਰ, ਪ੍ਰਾਈਮ ਮਿਨਿਸਟਰ ਮੋਦੀ ਦੀ ਤਰਫੋਂ ਇਹ ਸਭ ਜਗ੍ਹਾ ਫੈਲਾਇਆ ਜਾ ਰਿਹਾ ਹੈ। ਆਪਾਂ ਸੋਚੀਏ, ਜਿਵੇਂ ਸਾਨੂੰ ਦੱਸਿਆ ਗਿਆ ਕਿ ਇੱਥੇ 9 ਜ਼ਿਲ੍ਹਿਆਂ 'ਚ ਇਹ ਕੰਮ ਹੋ ਚੁੱਕਿਆ ਹੈ ਪੰਜਾਬ 'ਚ। I appreciate this things from wholeheartedly. On the behalf of Chaitanya Management, I feel it that I have to say thanks to the Mr. Modi as well as the textile industries, which wheresoever you have adjusted all these things. छोटे बच्चों से लेके मैंने बड़े बच्चों तक इन सबको उस रूम के अंदर भेजा और वहाँ पे रूम को इन्होंने बहुत अच्छे से डेकोरेट किया हुआ था। चारों तरफ फुलकारियाँ लगाई हुई थी और लटकनें भी लटकाई हुई थी। कुछ जूतियों का सैंपल्स भी थे वहाँ पे, जो कि पंजाब में पंजाबी जुत्ती के नाम से फॉरेन तक फेमस होती हैं। ये बहुत अच्छे ढंग से सिखाने वाले इनके साथ थे। और यहाँ पर अगर मैं एक और चीज़ लूँ कि इन्होंने प्राचीन ज्वेलरीज को बहुत महत्व दिया है, उस ज्वेलरीज को जो कि आज भी दुकानों पर अगर प्राचीन कुछ भी गोल्ड में मिलता है तो उसकी कॉस्ट बहुत हाई होती है। इवन मैंने देखा कई जगह पर कि हम किसी भी रॉयल फैमिलीज को अगर को देखते हैं तो उनके अंदर, उनके पास जो ज्वेलरीज होती है, उस तरह की ज्वेलरीज को नक्काशी के साथ इन्होंने अच्छे ढंग से बताया गया। हैंडीक्राफ्ट टेक्सटाइल को इस तरह से शो किया गया है कि जो कि हमारी प्राचीन सभ्यता और संस्कृति को लंबे समय से जीवित रखने का प्रयास कर रही है। मैं इनका हृदय से धन्यवाद करती हूँ पूरी की पूरी संस्था की तरफ से।
ਸਰ, ਮੇਰਾ ਨਾਮ ਭਰਤ ਹੈ ਤੇ ਅਸੀਂ Government of Textile, sorry, Textile Department ਤੋਂ ਗਵਰਨਮੈਂਟ ਆਫ ਇੰਡੀਆ ਵੱਲੋਂ ਆਏ ਹਾਂ ਬਰਨਾਲੇ। ਤੇ ਅੱਜ ਅਸੀਂ ਬੱਚਿਆਂ ਨੂੰ ਸਿਖਾਉਂਦੇ ਪਏ ਆਪਣੇ ਜਿਹੜਾ ਹੈਂਡੀਕ੍ਰਾਫਟ ਦੇ ਜਿੰਨੇ ਵੀ ਅਸੀਂ ਆਈਟਮਸ ਹੁੰਦੇ, ਜਿਸ ਤਰ੍ਹਾਂ ਆਪਣੇ ਪੰਜਾਬ ਦੀ ਬੈਸਟ ਹੁੰਦੀ ਫੁਲਕਾਰੀਆਂ ਤੇ ਪੰਜਾਬੀ ਜੁੱਤੀ ਹੁੰਦੀ, ਇਹ ਸਾਰੀਆਂ ਸਾਰੇ ਅਸੀਂ ਅਵੇਅਰਨੈਸ ਕਰਦੇ ਪਏ। ਇਹ ਸਾਰਾ ਪ੍ਰੋਗਰਾਮ ਗਵਰਨਮੈਂਟ ਆਫ ਇੰਡੀਆ ਵੱਲੋਂ ਹੁੰਦਾ ਪਿਆ ਬਰਨਾਲੇ ਵਿੱਚ। ਤੇ ਇਹਦੇ ਅੰਦਰ ਅਸੀਂ ਬੱਚਿਆਂ ਨੂੰ ਸਮਝਾਉਂਦੇ ਪਏ ਕਿ ਜਿਹੜੇ ਆਪਣੇ ਪਹਿਲੇ ਗੁਆਚੇ ਹੋਏ, ਆਪਣੇ ਜਿਹੜੇ ਪਹਿਲੇ ਪੁਸ਼ਤੈਨੀ ਚੱਲਦੇ ਪਏ ਸੀ ਸਾਰੇ ਹੈਂਡੀਕ੍ਰਾਫਟ, ਜਿਹੜੇ ਹੱਥਾਂ ਬੰਨੇ ਦੇ ਸਾਰੇ ਸਮਾਨ ਹੈਗੇ ਆ, ਫੁਲਕਾਰੀ ਹੋ ਗਈ, ਪੰਜਾਬੀ ਜੁੱਤੀ ਹੋ ਗਈ, ਬਹੁਤ ਸਾਰੇ ਜਿੱਦਾਂ ਹੁਣ ਵੁੱਡ ਇਨਲੇ ਵਰਕ ਹੈਗੇ, ਉਹਨਾਂ ਨੂੰ ਹੌਲੀ ਹੌਲੀ ਕਰਕੇ ਅਵੇਅਰ ਕਰਦੇ ਪਏ ਆ ਉਹਨਾਂ ਤੇ। ਗਵਰਨਮੈਂਟ ਆਫ ਇੰਡੀਆ ਸਾਨੂੰ ਜਿੱਦਾਂ ਹੁਣ ਕੁਛ ਕੰਪਨਸੇਸ਼ਨ ਵੀ ਕਰਦੀ ਪਈ ਸਾਨੂੰ ਸਪੋਰਟ ਕਰਦੀ ਪਈ ਹੈ। ਤੇ ਮੇਰੀ ਇਹੀ ਕਹਿਣਾ ਗਵਰਨਮੈਂਟ ਆਫ ਇੰਡੀਆ ਨੂੰ ਇੰਨਾ ਹੀ ਕਹਿਣ ਦਾ ਹੈਗਾ ਕਿ thank you, ਤੁਸੀਂ ਸਾਨੂੰ ਸਪੋਰਟ ਕਰਦੇ ਪਏ ਹੋ ਤੇ ਨਾਲ ਤੁਸੀਂ ਆ ਬੱਚਿਆਂ ਨੂੰ ਅਵੇਅਰ ਵੀ ਕਰਦੇ ਪਏ ਹੋ। ਜਿਹੜੀ ਅਸੀਂ ਸਾਡੀ ਪੁਰਾਣੀ ਕਲਾ ਹੈਗੀ, ਜਿਹੜੀ ਹੁਣ ਵਿਲੁਪਤ ਹੁੰਦੀ ਪਈ ਆ, ਘੱਟ ਹੁੰਦੀ ਪਈ ਆ, ਉਹਨੂੰ ਇੱਕ ਰੀਜਨਰੇਟ ਕਰਦੇ ਪਏ ਹੋ। Thank you.
ਜੀ, ਮੇਰਾ ਨਾਮ ਕੋਮਲ ਪ੍ਰਜਾਪਤੀ ਹੈ। ਮੈਂ 8ਵੀਂ ਕਲਾਸ ਦੇ ਵਿੱਚ ਪੜ੍ਹਦੀ ਹਾਂ। ਅੱਜ ਸਾਡੇ ਸਕੂਲ ਦੇ ਵਿੱਚ ਆਰਟ ਐਂਡ ਕਰਾਫਟ ਦੀ ਸਾਡੀ ਜਿਹੜੀ ਪੁਰਾਣੀ ਕਲਾਵਾਂ ਨੇ, ਉਹਨਾਂ ਦੇ ਬਾਰੇ ਸਾਨੂੰ ਦੱਸ ਰਹੇ ਨੇ ਅਤੇ ਉਹਦੇ ਵਿੱਚ ਫੁਲਕਾਰੀ ਹੋ ਗਈ, ਜੁੱਤੀ ਹੋ ਗਈ, ਜਵੈਲਰੀ ਵਗੈਰਾ, ਇਹ ਸਭ ਚੀਜ਼ਾਂ ਸਾਨੂੰ ਸਿਖਾਈਆਂ ਜਾ ਰਹੀਆਂ ਨੇ ਅਤੇ ਇਹ ਸਾਡੀ ਪ੍ਰਾਚੀਨ ਜਿਹੜੀ ਕਲਾ ਗੀ, ਉਹਨੂੰ ਅੱਗੇ ਵਧਾ ਰਹੇ ਨੇ ਅਤੇ ਸਾਨੂੰ ਬਹੁਤ ਇੰਜੋਏ ਅਸੀਂ ਕਰ ਰਹੇ ਹਾਂ ਇਹਦੇ ਵਿੱਚ। ਸਾਨੂੰ ਅਸੀਂ ਜੁੱਤੀ ਸਿੱਖੀ ਆ ਵੀ ਕਿਵੇਂ ਬਣਾਈ ਦੀ ਹੁੰਦੀ ਆ, ਫੁਲਕਾਰੀ ਸਿੱਖੀ ਆ ਕਿਵੇਂ ਕਢਾਈ ਕਰੀ ਦੀ ਹੁੰਦੀ ਆ, ਸਾਨੂੰ ਬਹੁਤ ਚੰਗੀ ਤਰ੍ਹਾਂ ਸਮਝਾ ਰਹੇ ਨੇ ਉਹ ਅਤੇ ਜਵੈਲਰੀ ਵਗੈਰਾ ਸਿੱਖੀ ਹੈ ਅਸੀਂ ਅਤੇ ਹੋਰ ਮਤਲਬ ਕਿ ਮਜ਼ਾ ਵੀ ਆ ਰਿਹਾ ਸਾਨੂੰ ਉਹ ਸਿੱਖਣ ਦੇ ਵਿੱਚ, ਕਿਉਂਕਿ ਉਹ ਸਾਡੀ ਪ੍ਰਾਚੀਨ ਜਿਹੜੇ ਭਾਰਤ ਦੀ ਚੀਜ਼ਾਂ ਨੇ, ਉਹ ਸਿੱਖਣ ਨੂੰ ਮਿਲ ਰਹੀਆਂ ਨੇ ਸਾਨੂੰ। ਅਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਕੂਲ ਦਾ ਅਤੇ ਜਿਹੜੀ ਉਹ ਆਏ ਨੇ ਸਾਡੇ ਸਕੂਲ ਦੇ ਵਿੱਚ, ਸਾਨੂੰ ਬਹੁਤ ਅੱਛਾ ਲੱਗ ਰਿਹਾ।
ਜਿਵੇਂ ਅੱਜ ਕੱਲ੍ਹ ਸੋਨਾ ਮਹਿੰਗਾ ਹੋ ਰਿਹਾ, ਆਰਟੀਫਿਸ਼ਲ ਜਵੈਲਰੀਜ਼ ਚੱਲ ਰਹੀਆਂ ਨੇ, ਅਸੀਂ ਜਵੈਲਰੀਜ਼ ਵੀ ਬਣਾਉਣੀਆਂ ਸਿੱਖੀਆਂ। ਪੁਰਾਣੇ ਲੋਕ ਜਿਵੇਂ ਆਪ ਹੱਥਾਂ ਨਾਲ ਬਣਾਉਂਦੇ ਸੀ, ਅਸੀਂ ਵੀ ਅੱਜ ਆਪਦੇ ਹੱਥਾਂ ਨਾਲ ਪ੍ਰੈਕਟੀਕਲ ਕਰਕੇ ਦੇਖਿਆ ਗਾ, ਬਹੁਤ ਵਧੀਆ ਲੱਗਿਆ। ਕੇਂਦਰ ਸਰਕਾਰ ਵੱਲੋਂ ਬਹੁਤ ਵਧੀਆ ਕੀਤਾ ਗਿਆ। ਇਹ ਸਾਨੂੰ ਬਹੁਤ ਵਧੀਆ ਲੱਗਦਾ ਗਾ। ਅਸੀਂ ਅੱਜ ਦੇਖਿਆ, ਸਾਨੂੰ ਸਾਡੇ ਦਾਦੀਆਂ ਨਾਨੀਆਂ ਦੱਸਦੀਆਂ ਨੇ ਵੀ ਅਸੀਂ ਵੀ ਐਂ ਕਰਦੇ ਹੁੰਦੇ ਸੀਗੇ। ਅਸੀਂ ਅੱਜ ਖੁਦ ਦੇ ਹੱਥਾਂ ਤੋਂ ਕਰਕੇ ਦੇਖਿਆ, ਬਹੁਤ ਵਧੀਆ ਲੱਗਿਆ।